ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਤੱਕ ਈਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਿਆ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਈਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹ ਜਿਹੜੇ OSI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਈਰਾਨ ਚੋਂ ਬਾਹਰ ਨਹੀਂ ਆ ਸਕਦੇ ਈਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਤੋਂ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ OSI ਕਾਰਡ ਹੈ ਵਰਨਾ ਤੁਹਾਨੂੰ ਈਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਇਸ਼ਵਾਰ ਨੂੰ ਮਿਲਣ ਵਾਸਤੇ ਈਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਲ ਈਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਈਰਾਨ ਤੋਂ ਬਾਹਰ ਨਿਕਲ ਸਕਦੇ ਜੇ ਈਰਾਨ ਦੇ ਪਾਸਪੋਰਟ 홀ਡਰ ਬਿਨਾ ਈਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਦਾ ਮੇਰੀ ਗੁਰਦੁ ਜਿਹੜੇ ਗ੍ਰੰਥੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ ਫੇਰ ਟੈਕ ਕਰਨਾ ਵੀ ਗੁਰਦੁਆਰਾ ਸਾਹਿਬ ਉੱਥੇ ਸੇਫ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾ ਨਾ ਕੋਈ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਇਤਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਹੁਣ ਵੀ ਅਗਰ ਕੋਈ ਇੰਡੀਅਨ ਪਾਸਪੋਰਟ 홀ਡਰ ਨੇ ਔਰ ਉਹ ਜੂਰ ਮੇਰੇ ਨਾਲ ਸੰਪਰਕ ਕਰ ਅਸੀਂ ਮਸਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਹਾਜ਼ ਉੱਥੋਂ ਏਕਿਊਏਟ ਕਰ ਰਹੇ ਨੇ ਰੋਜ स्टूडेंट्स ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਹੁਣੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉੱਥੋਂ ਏਕਿਊਏਟ ਕਰਦੇ ਪਏ ਆ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉੱਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹਰਦੀ ਲੋੜ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ 홀ਡਰਸ ਨੂੰ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਹ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਉਹਨੂੰ ਵੀ ਉੱਥੋਂ ਵੈਕੂਏਟ ਕਰਾ ਦੇਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਇਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇਰਾਨ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਇਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਇਰਾਨ ਚੋਂ ਬਾਹਰ ਨਹੀਂ ਆ ਸਕਦੇ ਇਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ ਕੋਈ ਸੀਆਈ ਕਾਰਡ ਹੈ ਵਰਨਾ ਤੁਹਾਨੂੰ ਈਰਾਨ ਚੋਂ ਬਾਹਰ ਨਹੀਂ ਜਾਂਦੇ ਨਹੀਂ ਕਿ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਿਆਂ ਨੂੰ ਮਿਲਣ ਵਾਸਤੇ ਈਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਈ ਈਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਈਰਾਨ ਤੋਂ ਬਾਹਰ ਨਿਕਲ ਸਕਦੇ ਜੇ ਈਰਾਨ ਦੇ ਪਾਸਪੋਰਟ 홀ਡਰ ਬਿਨਾ ਈਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਨਾ ਮੇਰੀ ਗੁਰਦੁਆਰਾ ਸਾਹਿਬ ਦੇ ਸਟੇਸ ਖੱਤਰ ਸਾਹਿਬ ਨਾਲ ਵੀ ਗੱਲ ਹੋਈ ਆ ਉਥੋਂ ਦੇ ਜਿਹੜੇ ਗ੍ਰੰਤੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਗਣੀ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਇਤਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਉਂਸਰੂਪ ਨੇ ਗੁਰਦੁਆਰਾ ਸਾਹਿਬ ਚ ਨਹੀਂ ਉਸੇ ਪਰ ਸਾਉਂਡ ਨੇ ਔਰ ਨਾ ਹੀ ਉਹਨਾਂ ਦਾ ਕੋਈ ਐਸਾ ਪਲਾਨ ਆ ਕਿ ਉਹ ਇੰਡੀਆ ਚ ਲਿਆਉਣਾ ਚਾਹੁੰਦੇ ਨੇ ਮੈਂ ਔਰ ਉਹ ਜੁਰੂਰ ਮੇਰੇ ਨਾਲ ਸੰਪਰਕ ਕਰਨ ਅਸੀਂ ਮਸਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਹਾਜ਼ ਉੱਥੋਂ ਏਕਿਊਏਟ ਕਰ ਰਹੇ ਨੇ ਰੋਜ਼ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਉਹਨੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉੱਥੋਂ ਏਕਿਊਏਟ ਕਰਦੇ ਪਏ ਆ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉੱਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹੈਪੀ ਲੋੜ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ 홀ਡਰਸ ਨੂੰ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪੋਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਸ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਉਹਨੂੰ ਵੀ ਉੱਥੋਂ ਐਕੁਇਟ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਤੱਕ ਇਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ واسੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸਿੱਤ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਇਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਇਰਾਨ ਚੋਂ ਬਾਹਰ ਨਹੀਂ ਆ ਸਕਦੇ ਇਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊ ਔਰ ਇਰਾਨ ਗਵਰਨਮੈਂਟ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ ਕੋਈ ਸੀਆਈ ਕਾਰਡ ਹੈ ਵਰਨਾ ਤੁਹਾਨੂੰ ਇਰਾਨ ਚੋਂ ਬਾਹਰ ਨਹੀਂ ਜਾਂਦੇ ਨਹੀਂ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਿਆਂ ਨੂੰ ਮਿਲਣ ਵਾਸਤੇ ਇਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਈ ਇਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਇਰਾਨ ਤੋਂ ਬਾਹਰ ਨਿਕਲ ਸਕਦੇ ਜੇ ਇਰਾਨ ਦੇ ਪਾਸਪੋਰਟ 홀ਡਰ ਬਿਨਾ ਇਰਾਨੀ ਪਰਪੜ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਨਾ ਮੇਰੀ ਗੁਰਦੁਆਰਾ ਸਾਹਿਬ ਦੇ ਸਟੇਸ ਕਤਰ ਸਾਹਿਬ ਨਾਲ ਵੀ ਗੱਲ ਹੋਈ ਆ ਉਥੋਂ ਦੇ ਜਿਹੜੇ ਗ੍ਰੰਤੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ ਕੇਅਰ ਟ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਕਣੀ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਇਆ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੇ ਗੁਰਦੁਆਰਾ ਸਾਹਿਬ ਚ ਨਹੀਂ ਉਸੇ ਫੋਰ ਸਾਊਂਡ ਨੇ ਔਰ ਨਾ ਹੀ ਉਹਨਾਂ ਦਾ ਕੋਈ ਐਸਾ ਪਲਾਨ ਆ ਕਿ ਉਹ ਇੰਡੀਆ ਚ ਲਿਆਉਣਾ ਚਾਹੁੰਦੇ ਮੈਂ ਇਹ ਜਾਣਕਾਰੀ ਔਰ ਜਰੂਰ ਮੇਰੇ ਨਾਲ ਸੰਪਰਕ ਕਰ ਅਸੀਂ ਮਸਾਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਾਜ ਉਥੋਂ ਏਕਿਊਏਟ ਕਰ ਰਹੇ ਨੇ ਰੋਜ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਉਹਨੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉਥੋਂ ਏਕਿਊਏਟ ਕਰਦੇ ਪਈਆਂ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹੱਦਲੀ ਲੋੜ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ 홀ਡਰਸ ਨੂੰ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪੋਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਸ ਪਰਮਿਸ਼ਨ ਲੈ ਲੋਗੇ ਜੇ라 ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਉਹਨੂੰ ਵੀ ਉੱਥੋਂ ਐਕਵੇਟ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਤੱਕ ਇਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਅਸਰ ਅਸੀਂ ਕੋਸ਼ਿਸ਼ ਕਰਦੇ ਪਏ ਆ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਇਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਇਰਾਨ ਚੋਂ ਬਾਹਰ ਨਹੀਂ ਆ ਸਕਦੇ ਇਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਤੁਮ ਦੱਸਣਾ ਹੋਣੀ ਚਾਹੀਦਾ ਕਿ ਤੁਹਾਡੇ ਕੋਲ ਸੀਆਈ ਕਾਰਡ ਹੈ ਵਰਨਾ ਤੁਹਾਨੂੰ ਈਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਿਆਂ ਨੂੰ ਮਿਲਣ ਵਾਸਤੇ ਈਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਲ ਈਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਈਰਾਨ ਤੋਂ ਬਾਹਰ ਨਿਕਲ ਸਕਦੇ ਜੇ ਈਰਾਨ ਦੇ ਪਾਸਪੋਰਟ 홀ਡਰ ਬਿਨਾ ਈਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਜੀ ਮੈਂ ਜਾਣਕਾਰੀ ਦੇਣਾ ਚਾਹੁੰਦਾ ਮੇਰੀ ਗੁਰਦੁਆਰਾ ਸਾਹਿਬ ਦੇ ਸਟੇਸ ਕਤਰ ਸਾਹਿਬ ਨਾਲ ਵੀ ਗੱਲ ਹੋਈ ਆ ਉੱਥੋਂ ਦੇ ਜਿਹੜੇ ਗ੍ਰੰਤੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਗਣੀ ਘਟਨਾ ਨਾ ਕਰ ਦਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਰ ਹੈ ਜਿਨਾਂ ਨੂੰ ਲੋੜ ਆ ਤੇ ਨੋਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਉਂ ਸਰੂਪ ਨੇ ਗੁਰਦੁਆਰਾ ਸਾਹਿਬ ਚਨੇ ਉਸੇ ਫੋਰ ਸਾਉਂਡ ਨੇ ਔਰ ਨਾ ਹੀ ਉਹਨਾਂ ਦਾ ਕੋਈ ਐਸਾ ਪਲਾਨ ਆ ਕਿ ਉਹ ਇੰਡੀਆ ਚ ਲਿਆਉਣਾ ਚਾਹੁੰਦੇ ਮੈਂ ਇਹ ਔਰ ਉਹ ਜੁਰੂਰ ਮੇਰਾ ਸੰਪਰਕ ਕਰਨਾ ਅਸੀਂ ਮਸਾਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਾਜ ਉਥੋਂ ਏਕਿਊਏਟ ਕਰ ਰਹੇ ਨੇ ਰੋਜ਼ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਉਹਨੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉਥੋਂ ਏਕਿਊਏਟ ਕਰਦੇ ਪਏ ਆ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹਰਦਲੀ ਲੋਡ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ ਹੋਲਡਰਸ ਨੂੰ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪੋਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਸ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਤੁਹਾਨੂੰ ਵੀ ਉੱਥੋਂ ਵੈਕੂਏਟ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਤੱਕ ਇਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਇਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਇਰਾਨ ਚੋਂ ਬਾਹਰ ਨਹੀਂ ਆ ਸਕਦੇ ਇਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ ਕੋਈ ਸੀਆਈ ਕਾਰਡ ਹੈ ਵਰਨਾ ਤੁਹਾਨੂੰ ਈਰਾਨ ਚੋਂ ਬਾਹਰ ਨਹੀਂ ਜਾਂਦੇ ਨਹੀਂ ਕਿ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਿਆਂ ਨੂੰ ਮਿਲਣ ਵਾਸਤੇ ਈਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਈ ਈਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਈਰਾਨ ਤੋਂ ਬਾਹਰ ਨਿਕਲ ਸਕਦੇ ਜੇ ਈਰਾਨ ਦੇ ਪਾਸਪੋਰਟ 홀ਡਰ ਬਿਨਾ ਈਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਨਾ ਮੇਰੀ ਗੁਰਦੁਆਰਾ ਸਾਹਿਬ ਦੇ ਸਟੇਸ ਕਤਰ ਸਾਹਿਬ ਨਾਲ ਵੀ ਗੱਲ ਹੋਈ ਆ ਉਥੋਂ ਦੇ ਜਿਹੜੇ ਗ੍ਰੰਤੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਗੜੀ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਲੋਕਾਂ ਨੂੰ ਸ਼ਿਕਾਇਰਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਰੂਪ ਨੇ ਗੁਰਦੁਆਰਾ ਸਾਹਿਬ ਚ ਨਹੀਂ ਉਸੇ ਫੋਰਸ ਆਉਣ ਨੇ ਔਰ ਨਾ ਹੀ ਉਹਨਾਂ ਦਾ ਕੋਈ ਐਸਾ ਪਲਾਨ ਆ ਕਿ ਉਹ ਇੰਡੀਆ ਚ ਲਿਆਉਣਾ ਚਾਹੁੰਦੇ ਨੇ ਮੈਂ ਇਹ ਜਾਣ ਔਰ ਉਹ ਜਰੂਰ ਮੇਰਾ ਸੰਪਰਕ ਕਰਨ ਅਸੀਂ ਮਸਾਦਨ ਦੇ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਹਾਜ਼ ਉੱਥੋਂ ਏਕਿਊਏਟ ਕਰ ਰਹੇ ਨੇ ਰੋਜ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਉਹਨੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉੱਥੋਂ ਏਕਿਊਏਟ ਕਰਦੇ ਪਈਆਂ ਸਾਡੀ ਕੋਸ਼ਿਸ਼ ਆ कि सारे जल्दी तो जल्दी इंडियनस ਉਤੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹੈਲਪਲੀ ਲੋਡ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ ਆਰਡਰਸ ਮੈਂ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਤੁਹਾਨੂੰ ਵੀ ਉਤੋਂ ਵੈਕੂਏਟ ਕਰਾ ਦੇਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਬਹੁਤ ਸਾਰੇ ਈਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੁਣ ਤੱਕ ਈਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਉਂਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਈਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਈਰਾਨ ਚੋਂ ਬਾਹਰ ਨਹੀਂ ਆ ਸਕਦੇ ਈਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਤੋਂ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ OCI ਕਾਰਡ ਹੈ ਵਰਨਾ ਤੁਹਾਨੂੰ ਈਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤਦਾਰ ਨੂੰ ਮਿਲਣ ਵਾਸਤੇ ਈਰਾਨ ਤੋਂ ਪਰਮਿਟ ਲਓ ਜੇ ਤੁਹਾਡੇ ਕੋਲ ਈਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਈਰਾਨ ਤੋਂ ਬਾਹਰ ਨਿਕਲ ਸਕਦੇ ਜੇ ਈਰਾਨ ਦੇ ਪਾਸਪੋਰਟ 홀ਡਰ ਬਿਨਾ ਈਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਦਾ ਮੇਰੀ ਜਿਹੜੇ ਗ੍ਰੰਥੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ ਫੇਅਰ ਟੈੱਕਰਨਾ ਵੀ ਗੁਰਦੁਆਰਾ ਸਾਹਿਬ ਉੱਥੇ ਸੇਫ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਆ ਗਈ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਗਣੀ ਘਟਨਾ ਨਾ ਕਰ ਦੇਵੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਇਤਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਹੁਣ ਵੀ ਅਗਰ ਕੋਈ ਇੰਡੀਅਨ ਪਾਸਪੋਰਟ ਹੋਲਡਰ ਨੇ ਔਰ ਉਹ ਜੁਰੂਰ ਮੇਰੇ ਨਾਲ ਸੰਪਰਕ ਕਰਨ ਅਸੀਂ ਮਸਦਮ ਤੇ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਾਜ ਉਥੋਂ ਏਕਿਊਏਟ ਕਰ ਰਹੇ ਨੇ ਰੋਜ ਜਿਹੜੇ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਹੁਣੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉਥੋਂ ਏਕਿਊਏਟ ਕਰਦੇ ਪਏ ਆ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹਰਦਲੇ ਲੋਡ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਇਰਾਨ ਦੇ ਪਾਸਪੋਰਟ ਆਰਡਰਸ ਮੈਂ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਇਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਪਰਮਿਸ਼ਨ ਲੈਣੀ